ਲਓ ਜੀ, ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਨਵਾਂ ਸੱਪ ਕੱਢ ਦਿੱਤਾ ਹੈ ਤੇ ਨਵਾਂ ਪਟਾਕਾ ਪੈ ਗਿਆ ਤੇ ਰੌਲਾ ਵੱਡਾ ਪੈ ਗਿਆ। ਪਹਿਲਾਂ ਤਾਂ ਦੇਖੋ, ਪਟਿਆਲਾ ਦੇ ਐਸਐਸਪੀ ਦੀ ਕਥਿਤ ਕਾਲ ਰਿਕਾਰਡਿੰਗ ਦਾ ਰੌਲਾ ਇੰਨਾ ਵੱਡਾ ਪਿਆ ਹੋਇਆ। ਪੁਲਿਸ ਕਹਿ ਰਹੀ ਆ ਉਹ ਝੂਠੀ ਆ, ਫੇਕ ਹੈ, ਤੇ ਹਾਈ ਕੋਰਟ ਕਹਿ ਰਹੀ ਆ ਵੀ ਇਹਦੀ ਜਾਂਚ ਕਰਾਓ। ਤੇ ਅੱਜ ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਵੱਡੇ ਆਦੇਸ਼ ਦਿੱਤੇ ਨੇ ਵੀ ਉਹ ਜਿਹੜੀ ਐਸਐਸਪੀ ਦੇ ਨਾਂ ਤੇ ਕਾਲ ਰਿਕਾਰਡਿੰਗ ਸੁਖਬੀਰ ਬਾਦਲ ਹੋਰਾਂ ਨੇ ਵਾਇਰਲ ਕੀਤੀ ਹੈ, ਉਹਦੀ ਜਾਂਚ ਕਰਾਓ, ਐਸਐਸਪੀ ਦੀ ਹੈ ਕਿ ਨਹੀਂ ਹੈ। ਤੇ ਉਧਰ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ, ਜਿਹਦੇ ਤੇ ਰੌਲਾ ਵੀ ਪੈ ਗਿਆ ਤੇ ਖਬਰਾਂ ਦੇ ਅਨੁਸਾਰ ਐਮਐਲਏ ਦੀ ਸ਼ਿਕਾਇਤ ਵੀ ਚੋਣ ਕਮਿਸ਼ਨ ਨੂੰ ਅਕਾਲੀ ਦਲ ਨੇ ਕਰ ਦਿੱਤੀ ਹੈ। ਵੇਖੋ ਜੀ, ਆਮ ਆਦਮੀ ਪਾਰਟੀ ਦਾ ਐਮਐਲਏ ਸਮਰਾਲਾ ਤੋਂ ਜਗਤਾਰ ਸਿੰਘ ਦਿਆਲਪੁਰਾ, ਅੱਜ ਉਹ ਵੋਟਾਂ ਲਈ ਇੱਕ ਇਕੱਠ 'ਚ ਬੋਲ ਰਹੇ ਆ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਵੋਟਾਂ ਪੈ ਰਹੀਆਂ ਪੰਜਾਬ 'ਚ, ਤੇ ਬੋਲਦਿਆਂ ਹੋਇਆਂ ਐਮਐਲਏ ਸਾਹਿਬ ਨੇ ਸਿੱਧਾ ਹੀ ਪੈਸਿਆਂ ਦਾ ਲਾਲਚ ਦੇ ਮਾਰਿਆ, ਕਿਉਂਕਿ ਇਹ ਵੋਟਾਂ ਪੰਚਾਇਤਾਂ ਦੁਆਰਾ ਪੈਣੀਆਂ ਨੇ। ਐਮਐਲਏ ਕਹਿੰਦੇ ਵੀ ਜਿਹੜੀ ਪੰਚਾਇਤ ਆਮ ਆਦਮੀ ਪਾਰਟੀ ਨੂੰ ਜਿਤਾਏਗੀ ਨਾ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸੰਮਤੀਆਂ 'ਚ, ਜਿਹੜੀ ਪੰਚਾਇਤ ਤਾਂ ਵੱਡੀ ਲੀਡ ਨਾਲ ਜਿਤਾਏਗੀ ਉਹਨੂੰ ਤਾਂ ਇਕੱਤੀ ਲੱਖ ਰੁਪਈਆ ਦਿੱਤਾ ਜਾਏਗਾ, ਜਿਹੜੀ ਪੰਚਾਇਤ ਸੌ ਵੋਟਾਂ ਤੋਂ ਵੱਧ ਦੇ ਫਰਕ ਨਾਲ ਜਿਤਾਏਗੀ ਉਹਨੂੰ ਗਿਆਰਾਂ ਲੱਖ ਦਿੱਤਾ ਜਾਏਗਾ। ਤੇ ਆਮ ਆਦਮੀ ਪਾਰਟੀ ਦੇ ਐਮਐਲਏ ਕਹਿੰਦੇ ਜਿਹੜੀ ਸਿਰਫ ਜਿਤਾਏਗੀ ਸੌ ਤੋਂ ਵੀ ਘੱਟ ਵੋਟਾਂ ਦੇ ਨਾਲ ਉਹਨੂੰ ਪੰਜ ਪੰਜ ਲੱਖ ਰੁਪਈਆ ਦਿੱਤਾ ਜਾਏਗਾ। ਹੁਣ ਤੁਸੀਂ ਦੱਸੋ ਕੀ ਇਹ ਜਾਇਜ਼ ਹੈ? ਕੀ ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਹੈ? ਕੀ ਸਰਕਾਰ ਵਾਲੀ ਪਾਰਟੀ ਦਾ ਐਮਐਲਏ ਪੰਚਾਇਤਾਂ ਨੂੰ ਐਦਾਂ ਵੋਟਾਂ ਲਈ ਸਿੱਧਾ ਲਾਲਚ ਦੇ ਸਕਦਾ ਹੈ? ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਨੇ, ਇੰਨਾ ਵੱਡਾ ਰੌਲਾ ਪਹਿਲਾਂ ਪਿਆ, ਵਿਰੋਧੀ ਪਾਰਟੀਆਂ ਪਹਿਲਾਂ ਕਹਿ ਰਹੀਆਂ ਨੇ ਵੀ ਚੋਣਾਂ ਨਿਰਪੱਖ ਨਹੀਂ ਕਰਾਈਆਂ ਜਾ ਰਹੀਆਂ, ਸਰਕਾਰ ਲਾਲਚ ਵੀ ਦੇ ਰਹੀ ਹੈ, ਸਰਕਾਰ ਡਰਾ ਵੀ ਰਹੀ ਹੈ। ਜਿਸ ਦਿਨ ਕਾਗਜ਼ ਭਰਨ ਦੀ ਆਖਰੀ ਤਰੀਕ ਸੀ ਉਸ ਤੋਂ ਪਹਿਲਾਂ ਤੋਂ ਰੌਲਾ ਪੈਣਾ ਸ਼ੁਰੂ ਹੋ ਗਿਆ ਸੀ ਵੀ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਜਾ ਰਿਹਾ, ਡਰਾਇਆ ਜਾ ਰਿਹਾ, ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਔਰ ਇੱਕ ਦਿਨ ਪਹਿਲਾਂ, ਕਾਗਜ਼ ਭਰਨ ਦੀ ਆਖਰੀ ਤਰੀਕ ਤੋਂ ਇੱਕ ਦਿਨ ਪਹਿਲਾਂ ਇੱਕ ਕਾਲ ਰਿਕਾਰਡਿੰਗ ਸੁਖਬੀਰ ਬਾਦਲ ਹੋਰਾਂ ਨੇ ਵਾਇਰਲ ਕੀਤੀ ਔਰ ਦੋਸ਼ ਲਾਏ ਵੀ ਇਹ ਪਟਿਆਲਾ ਦੇ ਐਸਐਸਪੀ ਦੁਆਰਾ ਹੇਠਲੇ ਅਫਸਰਾਂ ਨੂੰ ਹੁਕਮ ਦਿੱਤੇ ਜਾ ਰਹੇ ਨੇ ਵੀ ਦੂਜੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਕਾਗਜ਼ ਰਾਹ 'ਚ ਪੜਵਾ ਦਿਓ, ਉਹਨਾਂ ਨੂੰ ਕਾਗਜ਼ ਹੀ ਨਾ ਭਰਨ ਦਿਓ। ਇਹ ਦੋਸ਼ ਸੁਖਬੀਰ ਬਾਦਲ ਹੋਰਾਂ ਨੇ ਲਾਏ। ਪੁਲਿਸ ਕਹਿੰਦੀ ਉਹ ਰਿਕਾਰਡਿੰਗ ਹੀ ਝੂਠੀ ਹੈ, ਫੇਕ ਹੈ। ਤੇ ਉਸ ਤੋਂ ਬਾਅਦ ਹੁਣ ਮਾਮਲਾ ਹਾਈ ਕੋਰਟ 'ਚ ਹੈ। ਹਾਈ ਕੋਰਟ ਨੇ ਨਿਰਪੱਖ ਏਜੰਸੀ ਤੋਂ ਉਹ ਜਿਹੜੀ ਕਾਲ ਰਿਕਾਰਡਿੰਗ ਉਹਦੇ ਜਾਂਚ ਕਰਾਉਣ ਦੇ ਆਦੇਸ਼ ਦੇ ਦਿੱਤੇ ਨੇ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੇ ਨਵਾਂ ਚੰਦ ਚਾੜ੍ਹ ਦਿੱਤਾ। ਹੁਣ ਆਮ ਆਦਮੀ ਪਾਰਟੀ ਦੇ ਇਸ ਐਮਐਲਏ ਸਾਹਿਬ ਤੇ ਕਾਰਵਾਈ ਕੋਈ ਹੋਵੇਗੀ ਕਿ ਨਹੀਂ, ਇਹ ਤੇ ਆਉਣ ਵਾਲਾ ਟਾਈਮ ਦੱਸੂ, ਕਿਉਂਕਿ ਸ਼ਿਕਾਇਤ ਚੋਣ ਕਮਿਸ਼ਨ ਨੂੰ ਕਹਿੰਦੇ ਕਰ ਦਿੱਤੀ ਗਈ ਹੈ। ਹੁਣ ਤਰਨਤਾਰਨ ਦੀਆਂ ਜਿਮਨੀ ਚੋਣਾਂ ਜਦੋਂ ਹੋਈਆਂ, ਉਦੋਂ ਵੀ ਇਹੀ ਰੌਲਾ ਪਿਆ। ਉੱਥੇ ਤੁਸੀਂ ਸਾਰਿਆਂ ਨੂੰ ਪਤਾ ਹੈ, ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਚੋਣ ਕਮਿਸ਼ਨ ਨੂੰ, ਸ਼ਿਕਾਇਤਾਂ ਵੱਡੀਆਂ ਸੀ ਵੀ ਉਹ ਗੜਬੜ ਕਰਵਾ ਰਹੇ ਨੇ। ਇੱਥੇ ਹੁਣ ਸਵਾਲ ਵੱਡਾ ਇਹ ਆ ਕਿ ਕੀ ਪੰਜਾਬ 'ਚ ਲੋਕਤੰਤਰ ਹੈ ਕਿ ਨੋਟਤੰਤਰ ਹੈ ਕਿ ਡਾਂਗਤੰਤਰ ਹੈ, ਕੀ ਤੰਤਰ ਹੈ? ਹੋਣਾ ਤਾਂ ਲੋਕਤੰਤਰ ਚਾਹੀਦਾ। ਭਾਰਤ ਨੂੰ ਇੱਕ ਵੱਡਾ ਲੋਕਤੰਤਰ ਕਿਹਾ ਜਾਂਦਾ। ਦੇਖੋ, ਲੋਕਤੰਤਰ ਉਹ ਹੈ ਜਿੱਥੇ ਲੋਕਾਂ ਦੁਆਰਾ ਬੜੀ ਨਿਰਪੱਖਤਾ ਦੇ ਨਾਲ ਹਰ ਚੀਜ਼ ਦੀ ਚੋਣ ਹੋਵੇ, ਪੈਸੇ ਦਾ ਪ੍ਰਭਾਵ ਨਾ ਚੱਲੇ, ਸਰਕਾਰਾਂ ਦਾ ਦਬਾਅ ਨਾ ਚੱਲੇ, ਸ਼ਰਾਬ ਭੁੱਕੀ ਨਸ਼ਿਆਂ ਦਾ ਪ੍ਰਭਾਵ ਨਾ ਚੱਲੇ, ਔਰ ਜਿੱਥੇ ਫੈਸਲੇ, ਕਾਨੂੰਨ, ਨੀਤੀਆਂ ਲੋਕਾਂ ਦੀ ਇੱਛਾ ਤੇ ਮਰਜ਼ੀ ਦੇ ਉਲਟ ਨਾ ਬਣਨ ਤੇ ਲੋਕਾਂ ਦੇ ਪੱਖ 'ਚ ਸਾਰੇ ਫੈਸਲੇ, ਸਾਰੀਆਂ ਨੀਤੀਆਂ ਬਣਨ, ਉਹ ਤਾਂ ਹੋ ਗਿਆ ਲੋਕਤੰਤਰ। ਪਰ ਜਿਹੜਾ ਕੁਝ ਆ ਚੱਲੀ ਜਾਂਦਾ, ਇਹਨੂੰ ਕੀ ਕਹੋਗੇ? ਹੁਣ ਤੁਸੀਂ ਦੇਖੋ, ਜਿਹੜੀ ਅੱਜ ਇਹ ਖਬਰ ਆਈ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਦੇ ਬਿਆਨ ਦੀ, ਜੇ ਇਹ ਸੱਚ ਹੈ ਤਾਂ ਫਿਰ ਇਹ ਗੱਲ ਬਹੁਤ ਵੱਡੀ ਹੈ ਬਈ। ਦੇਖੋ, ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਇੰਚਾਰਜ ਸੀ ਮਨੀਸ਼ ਸਿਸੋਦੀਆ ਸਾਹਿਬ, ਪੰਜਾਬ ਦੇ ਇੰਚਾਰਜ, ਉਹਨਾਂ ਦਾ ਇੱਕ ਬਿਆਨ ਬਹੁਤ ਵੱਡੀ ਚਰਚਾ 'ਚ ਰਿਹਾ। ਉਹਨਾਂ ਨੇ ਤਾਂ ਸਿੱਧਾ ਹੀ ਕੰਮ ਚੱਕਤਾ ਸੀ। ਆਪਦੇ ਵਰਕਰਾਂ ਦੀ ਮੀਟਿੰਗ 'ਚੋਂ ਟ੍ਰੇਨਿੰਗ ਦੇ ਰਹੇ ਸੀ ਤੇ ਟ੍ਰੇਨਿੰਗ ਦਿੰਦੇ ਦਿੰਦੇ ਉਹ ਕਹਿੰਦੇ ਨੇ ਵੀ ਦੇਖੋ, ਕਿਸੇ ਵੀ ਤਰ੍ਹਾਂ ਚੋਣਾਂ ਜਿੱਤਣੀਆਂ ਨੇ, ਕਿਸੇ ਵੀ ਤਰ੍ਹਾਂ ਵੋਟਾਂ 'ਚ ਆਪਾਂ ਜਿੱਤਣਾ ਹੈ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸੱਚ ਝੂਠ, ਜੋ ਮਰਜ਼ੀ ਕਰਨਾ ਪਏ ਕਰਨਾ ਹੈ, ਇਹ ਕਿਹਾ ਗਿਆ। ਉਸ ਤੋਂ ਬਾਅਦ ਰੌਲਾ ਪਿਆ। ਹੁਣ ਉਹਦੇ ਤੇ ਮਨੀਸ਼ ਸਿਸੋਦੀਆ ਸਾਹਿਬ ਤੇ ਕੀ ਕਾਰਵਾਈ ਹੋਈ ਸੀ, ਉਹੋ ਜੀ ਹੁਣ ਇਸ ਐਮਐਲਏ ਸਾਹਿਬ ਤੇ ਹੋ ਜਾਣੀ ਹੈ। ਫਿਰ ਗਿੱਦੜਬਾਹਾ ਦੀਆਂ ਚੋਣਾਂ ਜਦੋਂ ਜਿਮਣੀ ਚੋਣ ਨਹੀਂ ਹੋਈ, ਜਦੋਂ ਡਿੰਪੀ ਢਿੱਲੋਂ ਉੱਥੋਂ ਜਿੱਤੇ ਆ, ਉਹ ਉਦੋਂ ਵੀ ਮਨਪ੍ਰੀਤ ਬਾਦਲ ਨੇ ਇਸ ਤਰ੍ਹਾਂ ਦੇ ਲਾਲਚ ਵਾਲੀ ਗੱਲ ਕੀਤੀ ਸੀ, ਮਨਪ੍ਰੀਤ ਬਾਦਲ ਦੀ ਸ਼ਿਕਾਇਤ ਵੀ ਹੋਈ ਸੀ, ਕੀ ਕਾਰਵਾਈ ਹੋਈ ਅੱਜ ਤੱਕ? ਡਿੰਪੀ ਢਿੱਲੋਂ ਦਾ ਵੀ ਰੌਲਾ ਪਿਆ ਸੀ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਸੀ, ਉਹ ਉਹਨਾਂ ਦੇ ਇੱਕ ਬਿਆਨ ਦਾ ਵੀ ਰੌਲਾ ਪਿਆ ਸੀਗਾ, ਫਿਰ ਪੋਸਟਰਾਂ ਦਾ ਰੌਲਾ ਪਿਆ ਸੀਗਾ। ਤਾਂ ਕਿਸੇ ਤੇ ਕੀ ਕਾਰਵਾਈ ਹੋਈ ਹੈ, ਚੋਣ ਕਮਿਸ਼ਨ ਨੇ ਕੀ ਕੀਤਾ, ਆਪਾਂ ਨੂੰ ਤਾਂ ਨਹੀਂ ਪਤਾ, ਤੁਹਾਨੂੰ ਪਤਾ ਤਾਂ ਤੁਸੀਂ ਦੱਸ ਦਿਓ। ਵੇਖੋ, ਉਧਰ ਪਾਰਲੀਮੈਂਟ ਦੇ ਵਿੱਚ ਅੱਜ ਫੇਰ ਰਾਹੁਲ ਗਾਂਧੀ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਆਪਸ 'ਚ ਬਹੁਤ ਤਿੱਖੀ ਬਹਿਸ ਹੋਈ ਹੈ। ਉਹੀ ਮੁੱਦਾ, ਵੋਟ ਚੋਰੀ ਹੋ ਰਿਹਾ ਕਿ ਨਹੀਂ ਹੋ ਰਹੇ। ਰਾਹੁਲ ਕਹਿ ਰਿਹਾ ਵੀ ਮੇਰੀਆਂ ਗੱਲਾਂ ਦਾ ਜਵਾਬ ਨਹੀਂ ਦੇ ਰਹੀ ਸਰਕਾਰ, ਤੇ ਅਮਿਤ ਸ਼ਾਹ ਕਹਿੰਦੇ ਵੀ ਅਸੀਂ ਤਾਂ ਸਾਰੀਆਂ ਗੱਲਾਂ ਦੇ ਜਵਾਬ ਦੇ ਦਿੱਤੇ ਨੇ, ਹੋਰ ਅਸੀਂ ਕੀ ਕਰੀਏ।
ਪਰ ਮੈਂ ਤੁਹਾਡੇ ਤੋਂ ਪੁੱਛਦਾ, ਕੀ ਭਾਰਤ ਦੇ ਵਿੱਚ ਚੋਣਾਂ ਨਿਰਪੱਖ ਤਰੀਕੇ ਨਾਲ ਹੋ ਰਹੀਆਂ? ਦੇਖੋ, ਮੈਨੂੰ ਬਹੁਤਾ ਨਹੀਂ ਪਤਾ, ਇੱਕ ਗੱਲ ਮੈਂ ਮਿੱਤਰੋ ਆਪਾਂ ਨੂੰ ਕਹਿਣੀ ਆ, ਜੇ ਇੱਥੇ ਚੋਣਾਂ ਸਹੀ ਤਰੀਕੇ ਨਾਲ ਹੁੰਦੀਆਂ ਤੇ ਸਹੀ ਸਰਕਾਰਾਂ ਬਣਦੀਆਂ ਤਾਂ ਫਿਰ ਆਪਣਾ ਆਹ ਹਾਲ ਨਹੀਂ ਸੀ ਹੋਣਾ। ਤੁਸੀਂ ਦੇਖੋ ਕਿੰਨੇ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ, ਕਿੰਨੇ ਵੱਡੇ ਪੱਧਰ ਤੇ ਲੋਕਾਂ ਦੇ ਕਰਜ਼ੇ ਚੜ੍ਹੇ, ਕਿੰਨੀ ਮਹਿੰਗਾਈ ਕਰ ਦਿੱਤੀ ਗਈ, ਕਿੰਨਾ ਨਸ਼ਾ ਪੰਜਾਬ 'ਚ ਫੈਲ ਗਿਆ, ਕਿੰਨੀਆਂ ਤੰਗੀਆਂ 'ਚ ਲੋਕ ਜਿਉਂ ਰਹੇ ਨੇ, ਸਾਰਾ ਧਨ ਕੁਝ ਕੁ ਘਰਾਣਿਆਂ ਕੋਲ ਇਕੱਠਾ ਹੋ ਰਿਹਾ। ਜੇਕਰ ਪੰਜਾਬ 'ਚ ਔਰ ਭਾਰਤ ਦੇ ਵਿੱਚ ਸਹੀ ਤਰੀਕੇ ਨਾਲ ਸਰਕਾਰਾਂ ਬਣਦੀਆਂ ਤੇ ਆਹ ਕੁਝ ਨਹੀਂ ਸੀ ਹੋਣਾ। ਹੁਣ ਇੱਥੇ ਸਭ ਤੋਂ ਵੱਡੀ ਗੱਲ ਸਾਨੂੰ ਜਿਹੜੀ ਆਪਾਂ ਨੂੰ ਸਮਝਣੀ ਚਾਹੀਦੀ ਹੈ, ਆਪਾਂ ਪਿੰਡਾਂ ਸ਼ਹਿਰਾਂ 'ਚ ਰਹਿੰਦੇ ਹਾਂ। ਪਹਿਲਾਂ ਲੋਕਾਂ 'ਚ ਬੜਾ ਭਾਈਚਾਰਾ ਸੀਗਾ। ਜੇ ਪਿੰਡ ਸਾਰੇ ਪਿੰਡ 'ਚ ਕਿਸੇ ਇੱਕ ਦੇ ਘਰ ਕਿਸੇ ਧੀ ਭੈਣ ਦਾ ਜਾਂ ਕੋਈ ਵਿਆਹ ਸ਼ਾਦੀ ਹੁੰਦਾ, ਸਮਾਗਮ ਹੁੰਦਾ, ਸਾਰਾ ਪਿੰਡ ਐਂ ਮਹਿਸੂਸ ਕਰਦਾ ਸੀ ਜਿਵੇਂ ਸਾਡੇ ਘਰੇ ਸਮਾਗਮ ਹੈ ਤੇ ਸਾਡੀ ਜ਼ਿੰਮੇਵਾਰੀ ਹੈ। ਹੈਂ ਐਦਾਂ ਹੁੰਦਾ ਸੀ। ਕਿਸੇ ਨੇ ਮੰਜੇ ਬਿਸਤਰੇ ਇਕੱਠੇ ਕਰਦੇ ਫਿਰਨਾ, ਕਿਸੇ ਨੇ ਦੁੱਧ ਇਕੱਠਾ ਕਰਦੇ ਫਿਰਨਾ, ਕਿਸੇ ਨੇ ਹਲਵਾਈਆਂ ਕੋਲ ਕੜਾਹੀ ਚੜ੍ਹ ਗਈ। ਬਜ਼ੁਰਗਾਂ ਜਿਹੜੇ ਸਾਰੇ ਪਿੰਡ ਦੇ ਬਜ਼ੁਰਗ ਸੀ, ਇਕੱਠੇ ਬਹਿ ਕੇ ਬੋਹੜਾਂ ਦੇ ਥੱਲੇ ਉਹਨਾਂ ਗੱਲਾਂ ਕਰਨੀਆਂ, ਮਹਿਫਲਾਂ ਲਾਉਣੀਆਂ, ਔਰਤਾਂ ਨੇ ਇਕੱਠੀਆਂ ਹੋ ਕੇ ਚਾਦਰਾਂ ਕੱਢਣੀਆਂ, ਨਮੂਨੇ ਲੈਣੇ, ਸਵੈਟਰ ਕੱਢਣੇ। ਪਰ ਹੁਣ ਦੀ ਰਾਜਨੀਤੀ ਨੇ ਲੋਕਾਂ ਨੂੰ ਇੰਨਾ ਜ਼ਿਆਦਾ ਆਪਸ ਦੇ ਵਿੱਚ ਨਖੇੜ ਦਿੱਤਾ, ਪਾੜ ਦਿੱਤਾ, ਵੰਡ ਦਿੱਤਾ, ਇੰਨਾ ਜ਼ਿਆਦਾ ਵੰਡ ਦਿੱਤਾ, ਇੱਕ ਇੱਕ ਛੋਟਾ ਪਿੰਡ ਵੀ ਪੰਜ ਪੰਜ ਧੜਿਆਂ 'ਚ ਪਾੜ ਦਿੱਤਾ ਗਿਆ, ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ। ਡਿਵਾਈਡ ਐਂਡ ਰੂਲ ਓਵਰ ਇਹਨੂੰ ਕਹਿੰਦੇ ਨੇ। ਅੰਗਰੇਜ਼ਾਂ ਨੇ ਵੀ ਇਹਦਾ ਖੂਬ ਇਸਤੇਮਾਲ ਕੀਤਾ। ਤੁਸੀਂ ਦੇਖੋ, ਤੁਹਾਡੇ ਪਿੰਡ 'ਚ ਝਾਤੀ ਮਾਰੋ, ਕਿੰਨੇ ਧੜੇ ਨੇ। ਸਾਰਾ ਪਿੰਡ ਕਿਸੇ ਵੀ ਗੱਲ ਤੇ ਇੱਕਮਤ ਨਹੀਂ ਹੋਣ ਦਿੱਤਾ ਜਾ ਰਿਹਾ। ਲੋਕਾਂ ਦੀਆਂ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਆਮ ਲੋਕਾਂ ਦੀਆਂ ਦੁੱਖ ਤਕਲੀਫਾਂ, ਮਸਲੇ, ਪ੍ਰੋਬਲਮਾਂ ਇੱਕੋ ਜਿਹੀਆਂ ਨੇ, ਪਰ ਸਾਰੇ ਮਜ਼ਦੂਰ ਇੱਕ ਮੁੱਦੇ ਤੇ ਇਕੱਠੇ ਨਹੀਂ ਹੁੰਦੇ। ਫਰਜ਼ ਕਰੋ ਅੱਜ ਕੁਝ ਮਜ਼ਦੂਰ ਜਥੇਬੰਦੀਆਂ ਨੇ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਹੈ ਉਹਨਾਂ ਦੇ ਘਰਾਂ ਦੇ ਅੱਗੇ ਪ੍ਰਦਰਸ਼ਨ ਕੀਤੇ ਨੇ ਆਪਣੀਆਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ। ਪਰ ਮੰਨ ਲਓ ਇੱਕ ਪਿੰਡ ਤੋਂ ਮਜ਼ਦੂਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੋਈ ਧਰਨਾ ਲਾਉਣਾ ਹੈ, ਤਾਂ ਜਿਹੜੇ ਜਿਹੜੇ ਸਰਕਾਰਾਂ 'ਚ ਨੇ, ਇੱਕ ਤਾਂ ਉਹਨਾਂ ਨੇ ਉਹਨਾਂ ਮਜ਼ਦੂਰਾਂ ਨੂੰ ਨਹੀਂ ਜਾਣ ਦੇਣਾ ਹੈ, ਇੱਕ ਦੂਜੀਆਂ ਪਾਰਟੀਆਂ ਸਾਰੇ ਕਿਰਤੀ ਲੋਕਾਂ ਨੂੰ ਪਿੰਡਾਂ 'ਚ ਅਕਾਲੀ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਦੂਜਿਆਂ ਤੀਜਿਆਂ ਦੇ ਵਿੱਚ ਵੰਡ ਦਿੱਤਾ ਗਿਆ। ਆਪਦੇ ਸਾਂਝੇ ਮੁੱਦਿਆਂ ਤੇ ਵੀ ਉਹ ਇਕੱਠੇ ਨਹੀਂ ਹੋ ਰਹੇ ਵੀ ਇਹ ਤਾਂ ਅਕਾਲੀ ਨੇ, ਇਹ ਤਾਂ ਕਾਂਗਰਸੀ ਨੇ, ਇਹ ਤਾਂ ਬੀਜੇਪੀ ਵਾਲੇ, ਅਸੀਂ ਤਾਂ ਫਲਾਣੇ ਆਮ ਆਦਮੀ ਪਾਰਟੀ ਵਾਲੇ, ਇਹ ਤਾਂ ਢਿਮਕੇ, ਐਦਾਂ। ਇਹ ਗੱਲ ਆਪਾਂ ਨੂੰ ਸਮਝਣੀ ਪਵੇਗੀ। ਜੇ ਆਪਾਂ ਨਾ ਨਾ ਸਮਝੇ, ਫਿਰ ਆਪਾਂ ਇਸੇ ਤਰ੍ਹਾਂ ਹੀ ਜੋ ਆਪਣੇ ਨਾਲ ਚੱਲ ਰਿਹਾ ਇਸੇ ਤਰ੍ਹਾਂ ਹੀ ਚੱਲੀ ਜਾਣਾ। ਦੇਖੋ, ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਸਮਝਣਾ ਚਾਹੀਦਾ ਹੈ, ਲੋਕਾਂ ਨੂੰ ਆਪਣੇ ਮੁੱਦਿਆਂ ਤੇ ਇਕੱਠੇ ਹੋਣਾ ਚਾਹੀਦਾ। ਸਭ ਤੋਂ ਖਤਰਨਾਕ ਉਹ ਵਿਅਕਤੀ ਸਾਬਤ ਹੋ ਰਹੇ ਨੇ ਜਿਹੜੇ ਕਿਸੇ ਨਾ ਕਿਸੇ ਪਾਰਟੀ ਦੇ ਪੱਕੇ ਚਮਚੇ ਕੜਛੇ ਬਣ ਜਾਂਦੇ ਨੇ। ਵੋਟਰ ਸਪੋਰਟਰ ਤੱਕ ਗੱਲ ਠੀਕ ਰਹਿੰਦੀ ਆ, ਪਰ ਚਮਚੇ ਕੜਛੇ ਬਣ ਜਾਣਾ ਇਹ ਠੀਕ ਨਹੀਂਗਾ। ਤੇ ਅੱਜ ਦੇਖਣ ਨੂੰ ਇਹ ਮਿਲ ਰਿਹਾ ਕਿ ਪਿੰਡਾਂ 'ਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਆਮ ਲੋਕ, ਉਹ ਵੱਖ-ਵੱਖ ਪਾਰਟੀਆਂ ਨਾਲ ਐਦਾਂ ਜੁੜ ਚੁੱਕੇ ਨੇ ਵੀ ਜਿਹੜੀ ਗੱਲ ਗਲਤ ਆ ਉਹਨੂੰ ਵੀ ਗਲਤ ਨਹੀਂ ਕਹਿਣ ਦਿੰਦੇ, ਜਿਹੜੀ ਜਾਇਜ਼ ਆ ਉਸ ਗੱਲ ਤੇ ਵੀ ਆਵਾਜ਼ ਨਹੀਂ ਉਠਾਉਣ ਦਿੰਦੇ, ਉੱਥੇ ਵੀ ਉਹ ਅੰਨ੍ਹੇਵਾਹ ਆਪਦੀ ਪਾਰਟੀ ਦੇ ਪੱਖ 'ਚ ਭੁਗਤਦੇ ਨੇ। ਫਿਰ ਕੀ ਕਹੀਏ, ਚਮਚੇ ਕੜਛੇ ਕੀ ਕਹੀਏ, ਤੁਸੀਂ ਦੱਸ ਦਿਓ। ਦੇਖੋ, ਆ ਜਿਹੜਾ ਕੁਛ ਅੱਜ ਖਬਰ ਆਈ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਬਾਰੇ, ਇਹ ਆਪਣੇ ਆਪ ਦੇ ਵਿੱਚ ਕੋਈ ਛੋਟੀ ਖਬਰ ਨਹੀਂ ਹੈਗੀ। ਆ ਇਸ ਤਰ੍ਹਾਂ ਵੋਟਾਂ ਅਗਰ ਪਾਉਣੀਆਂ ਨੇ ਵੀ ਜਿਨ੍ਹਾਂ ਦੀ ਸਰਕਾਰ ਆ ਤੇ ਉਹ ਕਹਿਣਗੇ ਵੀ ਜਿਹੜੀ ਪੰਚਾਇਤ ਸਾਡਾ ਸਾਡੀ ਸਪੋਰਟ ਕਰੇਗੀ ਸਾਡੀ ਪਾਰਟੀ ਦੀ, ਉਹਨੂੰ ਇੰਨੀ ਇੰਨੀ ਗ੍ਰਾਂਟ, ਮਤਲਬ ਇਹ ਸਿੱਧੇ ਰੂਪ 'ਚ ਇੱਕ ਤਰ੍ਹਾਂ ਨਾਲ ਲਾਲਚ ਹੀ ਹੈ, ਪੈਸੇ ਦੇਣ ਦਾ ਲਾਲਚ ਹੈ, ਹੋਰ ਕੀ ਹੈ।